ਬੜਾ ਪਿੰਡ ਕ੍ਰਿਕਟ ਕਲੱਬ ਵੱਲੋਂ ਐਨਆਰਆਈ ਵੀਰਾਂ ਤੇ ਖੇਡ ਪ੍ਰੇਮੀਆਂ ਦੇ ਸਹਿਯੋਗ ਨਾਲ ਸਵਰਗੀ ਬਾਬਾ ਭਾਗਦੀਨ ਸ਼ਾਹ ਜੀ, ਸਵਰਗੀ ਪੁਸ਼ਪਿੰਦਰ ਸ਼ਰਮਾ ਅਤੇ ਸਵਰਗੀ ਪਰਮਜੀਤ ਸਿੰਘ ਸਹੋਤਾ ਨੂੰ ਸਮਰਪਿਤ ਬਾਬਾ ਮੋਹਕਮਦੀਨ ਸ਼ਾਹ ਜੀ ਯਾਦਗਾਰੀ ਬੜਾ ਪਿੰਡ ਪੱਧਰ ਲੈਦਰ ਬਾਲ ਕ੍ਰਿਕਟ ਟੂਰਨਾਮੈਂਟ ਤੇਈ ਤਰੀਕ ਤੋਂ ਸ਼ੁਰੂ ਕਰਵਾਇਆ ਗਿਆ। ਇਸ ਟੂਰਨਾਮੈਂਟ ਦਾ ਉਦਘਾਟਨ ਕੇਵਲ ਸਿੰਘ ਪਟਵਾਰੀ ਵੱਲੋਂ ਖਿਡਾਰੀਆਂ ਨਾਲ ਜਾਣ ਪਛਾਣ ਕਰਨ ਉਪਰੰਤ ਰੀਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਇਸ ਟੂਰਨਾਮੈਂਟ ਵਿੱਚ ਪੰਜਾਬ ਭਰ ਤੋਂ ਚੌਵੀ ਟੀਮਾਂ ਦੀ ਐਂਟਰੀ ਕੀਤੀ ਗਈ ਹੈ, ਜਿਸ ਵਿੱਚ ਪਹਿਲਾ ਇਨਾਮ ਗੁਰਲਾਤ ਸਿੰਘ ਲਾਡਾ ਕੈਨੇਡਾ ਵੱਲੋਂ ਸਪਾਂਸਰ ਕੀਤਾ ਗਿਆ ਹੈ, ਜੋ ਇਕਤਾਲੀ ਹਜ਼ਾਰ ਦਿੱਤਾ ਜਾਵੇਗਾ। ਦੂਸਰਾ ਇਨਾਮ ਸਾਬਕਾ ਸਰਪੰਚ ਸਰਦਾਰ ਸਰਵਨ ਸਿੰਘ ਵੱਲੋਂ ਦਿੱਤਾ ਗਿਆ ਹੈ, ਜੋ ਪੱਚੀ ਹਜ਼ਾਰ ਦਿੱਤਾ ਜਾਵੇਗਾ। ਇਸੇ ਤਰ੍ਹਾਂ Man of the match, man of the series, best batsman, best ਗੇਂਦਬਾਜ਼ ਨੂੰ ਵੀ ਨਕਦ ਰਾਸ਼ੀ ਦਿੱਤੀ ਜਾਵੇਗੀ। ਪ੍ਰਬੰਧਕਾਂ ਨੇ ਦੱਸਿਆ ਕਿ ਐਤਵਾਰ ਨੂੰ ਫਾਈਨਲ ਮੁਕਾਬਲਾ ਕਰਵਾਇਆ ਜਾਵੇਗਾ। ਉਨ੍ਹਾਂ ਸਮੂਹ ਸਹਿਯੋਗੀ ਸੱਜਣਾ ਐਨਆਰਆਈ ਵੀਰਾਂ ਦਾ ਧੰਨਵਾਦ ਕੀਤਾ ਅਤੇ ਇਸ ਖੇਡ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਸਰਪੰਚ ਸੰਦੀਪ ਸਿੰਘ ਗਿੱਲ, ਸਾਬਕਾ ਸਰਪੰਚ ਸਰਬਨ ਸਿੰਘ ਸਹੋਤਾ, ਪੰਚ ਅਮਨ ਚਾਵਲਾ, ਬਲਾਕ ਸੰਮਤੀ ਮੈਂਬਰ ਨਵਦੀਪ ਸਿੰਘ ਸਹੋਤਾ, ਮਲਕੀਤ ਸਿੰਘ ਮੇਲੀ, ਸਾਬਕਾ ਸਰਪੰਚ ਜੀਵਨ ਕੁਮਾਰ, ਚੌਂਕੀ ਇੰਚਾਰਜ ਧੁਲੇਤਾ ਸੁਖਵਿੰਦਰਪਾਲ ਸਿੰਘ ਸੋਢੀ, ਜੋਗਾ ਸਿੰਘ ਜੋਹਲ, ਸਾਬਕਾ ਸਰਪੰਚ ਮਨੋਹਰ ਸਿੰਘ ਜੱਖੂ, ਲੰਬੜਦਾਰ ਮੱਖਣ ਸਿੰਘ, ਮਾਸਟਰ ਧਰਮਿੰਦਰਜੀਤ ਨੀਟਾ, ਟਿੰਕੂ ਸ਼ਰਮਾ, ਬਿੰਨੀ ਗੌਤਮ, ਧਰਮਵੀਰ ਸਿੰਘ ਧਮੀ ਫਲਪੋਤਾ ਹਾਜ਼ਰ ਸਨ।
ਅੱਜ ਸਮੂਹ ਪਿੰਡ ਵਾਸੀਆਂ ਲਈ ਬੜੀ ਖੁਸ਼ੀ ਤੇ ਸੁਭਾਗਾ ਭਰਿਆ ਸਮਾਂ ਹੈ ਕਿ ਅੱਜ ਅਸੀਂ ਬੜਾ ਪਿੰਡ ਕ੍ਰਿਕਟ ਕਲੱਬ ਵੱਲੋਂ ਟੂਰਨਾਮੈਂਟ ਦਾ, ਜੋ ਪਿੰਡ ਪੱਧਰ ਦਾ ਟੂਰਨਾਮੈਂਟ ਲੈਦਰ ਬਾਲ ਦੇ ਨਾਲ ਕਰਵਾਇਆ ਜਾ ਰਿਹਾ ਆ, ਬਾਈਵਾਂ ਕ੍ਰਿਕਟ ਟੂਰਨਾਮੈਂਟ, ਉਸ ਦਾ ਅੱਜ ਉਦਘਾਟਨ ਸਰਦਾਰ ਕੇਵਲ ਸਿੰਘ ਜੀ ਪਟਵਾਰੀ ਜੀ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ, ਜਿਸ ਵਿੱਚ ਪਿੰਡ ਦੀ ਸਮੁੱਚੀ ਪੰਚਾਇਤ, ਸਰਪੰਚ ਸਰਦਾਰ ਸੰਦੀਪ ਸਿੰਘ ਜੀ ਗਿੱਲ ਤੇ ਸਾਬਕਾ ਸਰਪੰਚ ਸਰਦਾਰ ਸਰਵਣ ਸਿੰਘ ਜੀ ਤੇ ਪਿੰਡ ਦੇ ਸਮੂਹ ਸਾਰੇ ਪਤਵੰਤੇ ਸੱਜਣ ਪਹੁੰਚੇ। ਇਸ ਟੂਰਨਾਮੈਂਟ ਦੀ ਸਾਰੇ ਪਿੰਡ ਵਾਸੀਆਂ ਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ। ਇਹ ਟੂਰਨਾਮੈਂਟ ਜੋ ਅਸੀਂ ਇਸ ਸਾਲ ਬਾਈਵੇਂ ਸਾਲ ਦੇ ਵਿੱਚ ਪ੍ਰਵੇਸ਼ ਕਰ ਚੁੱਕਾ ਆ। ਇਹ ਟੂਰਨਾਮੈਂਟ ਹਰ ਸਾਲ ਦਰਬਾਰ ਬਾਬਾ ਮੋਹਕਮਦੀਨ ਸ਼ਾਹ ਜੀ ਦੀ ਯਾਦ ਦੇ ਵਿੱਚ ਤੇ ਸਾਡੇ ਕ੍ਰਿਕਟ ਖਿਡਾਰੀ ਸਵਰਗਵਾਸੀ ਪੁਸ਼ਪਿੰਦਰ ਸ਼ਰਮਾ ਜੀ ਅਤੇ ਪਰਮਜੀਤ ਸਿੰਘ ਸਹੋਤਾ ਦੀ ਯਾਦ ਦੇ ਵਿੱਚ ਅਸੀਂ ਹਰੇਕ ਸਾਲ ਕਰਵਾਉਂਦੇ ਹਾਂ। ਇਹ ਟੂਰਨਾਮੈਂਟ ਪੰਜ ਛੇ ਦਿਨ ਚੱਲੇਗਾ। ਇਸ ਵਿੱਚ ਇਲਾਕੇ ਦੀਆਂ ਉੱਭਰਦੀਆਂ ਹੋਈਆਂ ਤੇ ਵਧੀਆ ਚੌਵੀ ਟੀਮਾਂ ਭਾਗ ਲੈ ਰਹੀਆਂ ਹਨ। ਇਸ ਟੂਰਨਾਮੈਂਟ ਦਾ ਜਿਹੜਾ ਪਹਿਲਾ ਇਨਾਮ ਆ, ਸਰਦਾਰ ਗੁਰਲਾਟ ਸਿੰਘ ਜੀ ਲਾਡਾ ਸਹੋਤਾ ਵੱਲੋਂ ਇਕਤਾਲੀ ਹਜ਼ਾਰ ਰੁਪਏ ਦਾ ਦਿੱਤਾ ਜਾ ਰਿਹਾ ਆ। ਇਸ ਦਾ ਜਿਹੜਾ ਦੂਜਾ ਪ੍ਰਾਈਜ਼ ਆ, ਪੱਚੀ ਹਜ਼ਾਰ ਰੁਪਇਆ ਸਰਦਾਰ ਸਰਵਣ ਸਿੰਘ ਜੀ, ਸਾਬਕਾ ਸਰਪੰਚ ਜੀ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ। ਇਸ ਵਿੱਚ ਜਿਹੜੀ ਬੋਲਾਂ ਦੀ ਸੇਵਾ ਆ, ਉਹ ਅ, ਧਾਮੀ ਭਾਜੀ ਅ, ਸੋਨੀ ਮੋਟਰ ਗਰਾਇਆ ਵੱਲੋਂ ਜਿਹੜੀ ਉਹ ਸਾਨੂੰ ਬੋਲਾਂ ਦੀ ਜਿਹੜੀ ਸੇਵਾ ਉਹਨਾਂ ਨੇ ਦਿੱਤੀ ਆ ਤੇ ਸੋਤਾ ਬ੍ਰਦਰਜ ਦਾ ਇਸ ਟੂਰਨਾਮੈਂਟ ਨੂੰ ਕਰਵਾਉਣ ਲਈ ਵਿਸ਼ੇਸ਼ ਸਹਿਯੋਗ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਦਾਨੀ ਸੱਜਣਾ ਨੇ ਵੱਖ-ਵੱਖ ਤਰ੍ਹਾਂ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਜਿਹੜੀ ਸਾਡੀ ਉਹ ਸੇਵਾ ਕੀਤੀ ਆ। ਟੂਰਨਾਮੈਂਟ ਦੇ ਉਦਘਾਟਨ ਸਮਾਰੋਹ ਉੱਤੇ ਸਰਦਾਰ ਕ- ਕੇਵਲ ਸਿੰਘ ਜੀ ਪਟਵਾਰੀ ਜੀ ਵੱਲੋਂ ਵੀ ਵਿਸ਼ੇਸ਼ ਜਿਹੜਾ ਸਹਿਯੋਗ ਸਾਨੂੰ ਦਿੱਤਾ ਗਿਆ ਆ ਇੱਕੀ ਹਜ਼ਾਰ ਰੁਪਏ ਦਾ। ਅਸੀਂ ਉਹਨਾਂ ਦੇ ਤੇ ਪਿੰਡ ਵਾਸੀਆਂ ਦੇ ਬਹੁਤ ਸਾਰੇ ਧੰਨਵਾਦੀ ਆ ਤੇ ਇਲਾਕੇ ਦੇ ਜ- ਇਲਾਕੇ ਦੇ ਜਿਹੜੇ ਕ੍ਰਿਕਟ ਪ੍ਰੇਮੀ ਜਾਂ ਪ੍ਰਸ਼ੰਸਕ ਹਨ, ਉਹਨਾਂ ਨੂੰ ਮੇਰੀ ਬੇਨਤੀ ਆ ਤੇ ਇਸ ਟੂਰਨਾਮੈਂਟ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਕਿਉਂਕਿ ਇਹ ਜਿਹੜੇ ਟੂਰਨਾਮੈਂਟ ਕਰਵਾਏ ਜਾਂਦੇ ਆ, ਇਹਦੇ ਨਾਲ ਅੱਜ ਕੱਲ ਜਿਹੜਾ ਨਸ਼ਿਆਂ ਦਾ ਦੌਰ ਆ, ਉਹਦੇ ਵਿੱਚੋਂ ਨਿਕਲਣ ਲਈ ਜਿਹੜੇ ਖਿਡਾਰੀਆਂ ਨੂੰ ਮਦਦ ਮਿਲਦੀ ਆ ਤੇ ਆਪਣਾ ਯੋਗਦਾਨ ਉਹ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਬ- ਬਿਤਾਉਣ। ਤੇ ਬਾਕੀ ਪਿੰਡ ਵਾਸੀਆਂ ਤੇ ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦੇ ਆ ਕਿ ਇਸ ਟੂਰਨਾਮੈਂਟ ਦੇ ਲਈ ਵੱਧ ਤੋਂ ਵੱਧ ਸਹਿਯੋਗ ਦਿਓ। ਇਸ ਟੂਰਨਾਮੈਂਟ ਦਾ ਉਦਘਾਟਨ ਇਹ ਜਿਹੜਾ ਆਉਂਦੇ ਐਤਵਾਰ ਨੂੰ ਠੀਕ ਜਿਹੜਾ ਹੈਗਾ ਸਮਾਪਤੀ ਸਮਾਰੋਹ ਤਿੰਨ ਵਜੇ ਜਾਂ ਹੋਵੇਗਾ ਤੇ ਬਾਕੀ ਇਹਦਾ ਟਾਈਮ ਮੌਕੇ ਤੇ ਦੱਸਿਆ ਜਾਵੇਗਾ। ਬਾਕੀ ਮੈਂ ਇੱਕ ਵਾਰੀ ਸਾਰੇ ਕਮੇਟੀ ਮੈਂਬਰਾਂ ਦਾ, ਪਿੰਡ ਵਾਸੀਆਂ ਦਾ, ਐਨ ਆਰ I ਵੀਰਾਂ ਤੇ ਪੰਚਾਇਤ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਜੀ।
ਹਾਂਜੀ ਭਾਜੀ, ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ, ਸਾਡਾ ਇਹ ਬਾਈਵਾਂ ਕ੍ਰਿਕਟ ਟੂਰਨਾਮੈਂਟ ਹੈ, ਜਿਹੜਾ ਕਿ ਅਸੀਂ ਯਾਦਗਾਰੀ ਅ, ਬਾਬਾ ਮੁਕਮਦੀਨ ਸ਼ਾਹ ਜੀ ਯਾਦਗਾਰੀ ਟੂਰਨਾਮੈਂਟ ਦੇ ਤੌਰ ਤੇ ਮਨਾਉਂਦੇ ਆ। ਇਹ ਸਾਡੇ ਵਿਛੋੜਾ ਦੇ ਚੁੱਕੇ ਸਾਥੀ ਪੁਸ਼ਪਿੰਦਰ ਜੀ, ਪਰਮਜੀਤ, ਉਹਨਾਂ ਦੇ ਨਾਲ ਸੋਨੂ ਸਾਡਾ ਛੋਟਾ, ਉਹਨਾਂ ਨੂੰ ਸਾਰਿਆਂ ਨੂੰ ਸਮਰਪਿਤ ਹੁੰਦਾ ਹੈ। ਇਹਦੇ ਵਿੱਚ ਅੱਜ ਕੇਵਲ ਜੀ ਨੇ ਉਦਘਾਟਨ ਕੀਤਾ ਇਸ ਟੂਰਨਾਮੈਂਟ ਦਾ ਤੇ ਇਹਦੇ ਵਿੱਚ ਰਿਫਰੈਸ਼ਮੈਂਟ ਦੀ ਸੇਵਾ ਆਪਣੇ ਬਾਬਾ ਬਾਲਕ ਨਾਥ ਮਿਸ਼ਨ ਜੀ ਉਹ ਕਰ ਰਹੇ ਆ। ਨਾਲ ਸਾਥੀ ਸਾਡੇ ਵੱਲੋਂ ਬੜੇ ਹੁੰਮ ਹੁਮਾ ਕੇ ਟੀਮਾਂ ਆਉਂਦੀਆਂ, ਚੌਵੀ ਟੀਮਾਂ ਸਿਲੈਕਟ ਹੋਈਆਂ, ਚੌਵੀ ਟੀਮਾਂ 'ਚ ਟੂਰਨਾਮੈਂਟ ਹੋਣਾ। ਟੂਰਨਾਮੈਂਟ ਜਿਹੜਾ ਹੈਗਾ ਸਾਡਾ ਪੂਰਾ ਐਨ ਕਿੱਟ ਦੇ ਵਿੱਚ ਪੂਰੇ ਰੂਲਸ ਐਂਡ ਰੈਗੂਲੇਸ਼ਨ ਨਾਲ ਹੁੰਦਾ ਤੇ ਇਹਦੇ ਨਾਲ ਕਮੈਂਟਰੀ ਬਹੁਤ ਵਧੀਆ ਹੁੰਦੀ ਹੈ, ਗੱਲਾਂ ਬਾਤਾਂ ਹੁੰਦੀਆਂ। ਪਹਿਲਾ ਇਨਾਮ ਇਹਦਾ ਇਸ ਵਾਰੀ ਅਸੀਂ ਜਿੱਦਾਂ ਹਰ ਸਾਲ ਵਧਾ ਲਈਦਾ ਇਨਾਮ, ਇਸ ਵਾਰੀ ਪੰਤਾਲੀ ਹਜ਼ਾਰ ਰੁਪਈਆ ਪਹਿਲਾ ਇਨਾਮ ਆ ਤੇ ਅ, ਇਕਤਾਲੀ ਹਜ਼ਾਰ, ਸੌਰੀ, ਇਕਤਾਲੀ ਹਜ਼ਾਰ ਰੁਪਈਆ, ਠੀਕ ਹੈ। ਗਰਲਾੜ ਸਿੰਘ ਲਾਡਾ ਵੱਲੋਂ ਸਪਾਂਸਰ ਆ ਜੀ ਇਹ ਇਨਾਮ, ਠੀਕ ਹੈ ਜੀ। ਹਾਂ, ਤਾਲੀ ਕੋਈ ਗੱਲ ਨਹੀਂ, ਤਾੜੀ ਮਾਰ ਸਕਦੇ ਹਾਂ ਆਪਾਂ।
ਤੇ ਦੂਜਾ ਸਰਵਣ ਸਿੰਘ ਸਰਪੰਚ ਵੱਲੋਂ ਇਨਾਮ, ਉਹ ਵੀ ਸਪਾਂਸਰ ਆ ਜੀ, ਪੱਚੀ ਹਜ਼ਾਰ ਰੁਪਈਆ।
ਸਰਵਣ ਸਿੰਘ ਸਰਪੰਚ ਪੱਚੀ ਹਜ਼ਾਰ।
ਸੋ ਇਹ ਇਨਾਮ ਜਿਹੜੇ ਆ, ਇਹ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ ਆ। ਖਿਡਾਰੀਆਂ ਨੂੰ ਇਹਦੇ ਨਾਲ ਉਤਸ਼ਾਹ ਮਿਲਦਾ। ਪੈਸੇ ਦੀ ਕੋਈ ਐਡੀ, ਤੁਹਾਨੂੰ ਪਤਾ ਵੀ ਇਹ ਤਾਂ ਖਰਚ ਹੋ ਜਾਣੇ ਆ, ਪਰ ਅਸਲੀ ਤਾਂ ਇਹਨਾਂ ਨੂੰ ਜਿਹੜਾ ਟਾਈਮ ਇੱਥੇ ਆ ਕੇ ਇਹਨਾਂ ਨੇ ਸਪੈਂਡ ਕਰਨਾ, ਆਪਾਂ ਉਹਦੇ ਮੈਸੇਜ ਲਈ ਲਈ ਉਹਦੇ ਕੰਮ ਦੇ ਲਈ ਇਹ ਸਾਰਾ ਕੰਮ ਚੱਕਦੇ ਆ।
ਬੋਲਾਂ ਦਾ ਸਾਰਾ ਖਰਚਾ ਕਰਨਾ, ਬੋਲਾਂ ਦਾ ਸਾਰਾ ਖਰਚਾ ਸੋਨੀ ਮੋਟਰ ਗ੍ਰਾਮ ਵੱਲੋਂ।
ਬੋਲਾਂ ਦਾ ਖਰਚਾ, ਅੱਛਾ, ਆਪਣਾ ਸੋਨੀ ਮੋਟਰ ਸਾਡੇ ਬਹੁਤ ਪੁਰਾਣੇ ਸਪਾਂਸਰ ਵਾ, ਜਿਹੜੇ ਆ ਸਾਥੀ ਸਾਡੇ ਇੱਥੇ ਹੀ ਖੜੇ ਆ। ਇਹ ਬਹੁਤ ਸਾਨੂੰ ਬਹੁਤ ਹੌਸਲਾ ਅਫਜ਼ਾਈ ਦਿੰਦੇ ਆ। ਇਹ ਇਸ ਵਾਰੀ ਸਾਰੀਆਂ ਬੋਲਾਂ ਦਾ ਖਰਚਾ, ਜਿੰਨੀਆਂ ਵੀ ਕ੍ਰਿਕਟ ਬਾਲਸ ਯੂਜ਼ ਹੋਣੀਆਂ ਸਾਡੇ ਕੋਲ, ਇਹ ਸਾਰਾ ਖਰਚਾ ਇਹ ਕਰ ਰਹੇ ਇਸ ਵਾਰੀ। ਸੋ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਇਦਾਂ ਹੀ ਤੁਹਾਨੂੰ ਇਹ ਸਾਰੀ ਜਾਣਕਾਰੀ ਜਿਹੜੀ ਆ, ਜਿੱਦਾਂ ਜੋ ਵੀ ਡਿਟੇਲਸ ਆ, ਪੋਸਟਰ ਦੇ ਉੱਤੇ ਆਪਣੀ ਉਪਲਬਧ ਵਾ। ਆਪਾਂ ਸਾਰੀ ਮੈਨ ਆਫ the series ਵੀ ਆ, ਉਹ ਕਿਹਦੇ ਵੱਲੋਂ ਸਪਾਂਸਰ ਆ?
ਜੋਗੇਸ਼ ਜੋਗੇਸ਼ ਜੀ ਆਪਣੇ ਫਾਦਰ ਦੇ ਯਾਦ 'ਚ
ਅੱਛਾ ਜੀ, ਯੋਗੇਸ਼ ਜੀ ਆਪਣੇ ਫਾਦਰ ਦੀ ਯਾਦ ਚ ਸਪਾਂਸਰ ਕਰ ਰਹੇ, ਰਾਜਕੁਮਾਰ ਜੀ ਗਿਆਰਾਂ ਹਜ਼ਾਰ ਰੁਪਈਆ ਸਪਾਂਸਰ ਕਰ ਰਹੇ।
ਗਿਆਰਾਂ ਹਜ਼ਾਰ ਰੁਪਏ ਜੀ।
ਠੀਕ ਹੈ ਜੀ। ਮੈਨ ਆਫ the series ਜਿਹੜਾ ਪਲੇਅਰ ਹੋਊਗਾ, ਉਹਨੂੰ ਇਹ ਕੈਸ਼ ਪ੍ਰਾਈਜ਼ ਆ। ਬਾਕੀ ਟਰੋਫੀ ਸਾਡੀਆਂ ਹੁੰਦੀਆਂ ਹਰ ਦੇ ਨਾਲ ਆਲਰੇਡੀ ਹੈਗੀਆਂ, ਬਟ ਇਹ ਕੈਸ਼ ਜਿਹੜਾ ਹੈਗਾ, ਉਹ ਕੈਸ਼ ਕੌਣ ਕੌਣ ਸਪਾਂਸਰ ਕਰ ਰਿਹਾ, ਉਹਦੇ ਟਾਈਟਲ ਹੈਗੇ ਜਿਹੜੇ ਅਸੀਂ ਤੁਹਾਨੂੰ ਦੱਸ ਦਿੰਦੇ ਆ ਸਾਰਿਆਂ ਨੂੰ।
ਬੈਟਸਮੈਨ ਵੀ
ਮੈਨ ਬੈਸਟ ਬੋਲਰ ਜਿਹੜੇ ਆ, ਉਹ ਵੀ ਕੈਸ਼ ਪ੍ਰਾਈਜ਼ ਹੈਗੇ ਆ। ਹਾਂਜੀ, ਕਿੰਨੇ ਕਿੰਨੇ ਆ ਜੀ? ਮੋਡੀ ਵੱਲੋਂ ਸਪਾਂਸਰ ਹੋਏ ਆ ਜੀ।
ਇਕਵੰਜਾ ਸੌ ਰੁਪਈਆ ਬੈਟਸਮੈਨ
ਸਾਡਾ ਪੁਰਾਣਾ ਸਾਥੀ ਪਲੇਅਰ ਇਸ ਵੇਲੇ ਕੈਨੇਡਾ ਦੇ ਵਿੱਚ ਆ, ਮੋਡੀ ਆ, ਉਹਦੇ ਉਹਦੇ ਵੱਲੋਂ ਸਪਾਂਸਰ ਆ ਇਹ। ਉਹ ਨੰਨੇ ਸੋਤੇ ਵੱਲੋਂ ਬੈਸਟ ਬੋਲਰ ਦੀ ਸਪਾਂਸਰਸ਼ਿਪ ਆਈ ਆ।
ਤੇ ਨੰਨੇ ਸੋਤੇ ਵੱਲੋਂ ਬੋਲਰ।
ਵਾਹ ਜੀ ਵਾਹ। ਹੋਰ ਮਹਾਰਾਜ ਕਿਹਨੇ ਕਿਹਨੇ ਕਰਤਾ, ਇਹ ਵੀ ਦੱਸ ਦਿਓ, ਸਾਰੀ ਅਨਾਉਂਸਮੈਂਟ ਕਰਾ ਦਿੰਦੇ ਆਪਾਂ ਸਾਰਿਆਂ ਨੂੰ।
ਸਾਰੇ ਬਾਕੀ ਐਨ ਆਰ I ਵੀਰ ਆਪਣੀ ਜੋ
ਬਹੁਤ ਬਹੁਤ ਮਿਹਰਬਾਨੀ ਆ, ਮੇਰੇ ਵੱਲੋਂ ਬਹੁਤ ਬਹੁਤ ਹੌਸਲਾ, ਮੇਰੇ ਵੱਲੋਂ ਆਸ਼ੀਰਵਾਦ ਵੀ ਆ। ਮੇਰੇ ਛੋਟੇ ਭਾਈ ਆ ਸਾਰੇ, ਮੈਂ ਸਾਰਿਆਂ ਨੂੰ ਇਹੀ ਹੌਸਲਾ ਦਿੰਦਾ ਵੀ ਹਾਂ ਬਈ ਇਦਾਂ ਹੀ ਆ। ਸਾਡਾ ਜਿਹੜਾ ਫੋਟੋਗ੍ਰਾਫਰ ਆ ਸਾਡੇ ਕੋਲ, ਦੇਖੋ, ਇਹ ਵੀ ਸਾਡਾ ਪਲੇਅਰ ਆ ਪੁਰਾਣਾ, ਇਹ ਵੀ ਸਾਨੂੰ ਇਹ ਆਪਣੀ ਸੇਵਾ ਦਿੰਦਾ ਪਿਆ। ਰਜੇਸ਼ ਕੁਮਾਰ ਸਾਡੇ ਕੈਪਟਨ ਰਹੇ ਆ ਪੁਰਾਣੇ, ਬਲਵਿੰਦਰ ਟੈਂਟ ਹਾਊਸ ਵਾਲੇ, ਉਹ ਵੀ ਸਪਾਂਸਰ ਰਹੇ ਆ। ਕਮਲ ਜਹਾਜ਼ ਜਨਰਲ ਸਟੋਰ, ਇੱਥੇ ਆਪਣਾ ਪੋਸਟਰ ਤੇ ਦੇਖੋ, ਉਹਨਾਂ ਨੇ ਸਪਾਂਸਰ, ਹਰ ਸਾਲ ਸਾਨੂੰ ਸਪਾਂਸਰਸ਼ਿਪ ਦਿੰਦੇ ਆ।
ਬਾਕੀ ਲੰਬੜਦਾਰ ਜੀ ਵੱਲੋਂ, ਸਾਰਿਆਂ ਵੱਲੋਂ, ਮੁੰਡਿਆਂ ਵੱਲੋਂ ਸਾਰਾ ਸੇਵਾ ਬਹੁਤ।
ਹਰ ਸਾਡੇ ਆ ਦੇਖ ਲਓ, ਥੱਲੇ ਸਰਪੰਚ ਸਾਹਿਬ ਬੈਠੇ ਆ, ਇਹ ਪਟਵਾਰੀ ਜੀ ਆ, ਇਹ ਸਾਰੇ ਸਾਡੇ ਐਨ ਪੁਰਾਣੇ ਸਾਥੀ ਆ ਜਿਹੜੇ ਆ ਬਾਈ ਸਾਲ, ਮਤਲਬ ਬਾਈਵਾਂ ਮੀਨਸ ਘੱਟੋ ਘੱਟ ਬਾਈ ਸਾਲ, ਹਰ ਸਾਲ ਬਾਅਦ ਕਈ ਵਾਰੀ ਗੈਪ ਵੀ ਪੈ ਜਾਂਦਾ, ਪਰ ਅਸੀਂ ਉਦਾਂ ਆਉਂਦੇ ਆ। ਪਰ ਇਹ ਕਿੰਨੇ ਸਾਲਾਂ ਤੋਂ ਜੁੜੇ ਹੋਏ ਆ, ਇਹ ਸਾਰੇ ਸਾਥੀ ਆ। ਅਸੀਂ ਇਦਾਂ ਹੀ ਸਾਡੀ ਅਪੀਲ ਆ ਸਾਰਿਆਂ ਨੂੰ ਵੀ ਹਾਂ, ਮਿਲ ਜੁਲ ਕੇ ਇਦਾਂ ਹੀ ਆਪਾਂ ਕਰੀਏ ਤਾਂ ਕਿ ਪਲੇਅਰ ਜਿਹੜੇ ਆ ਗਰਾਊਂਡ 'ਚ ਆਉਣ, ਹੋਰ ਕੋਈ ਇਦਾਂ ਨਸ਼ਿਆਂ ਨੁਸ਼ਿਆਂ 'ਚ ਨਾ ਜਾਣ।